ਹਾਂਜੀ, ਅਸੀਂ ਖੜੇ ਹਾਂ ਵੀਰ ਕੋਲੇ, ਮਲਕੀਤ ਕੋਲੇ, ਤੇ ਅੱਜ ਆਪਾਂ ਆਏ ਸੀਗੇ ਕਿਉਂਕਿ ਕਾਰਨ ਆਏ ਕਿਉਂ ਸੀ ਤੁਹਾਨੂੰ ਦੱਸ ਹੀ ਦਿੰਨੇ ਆ। ਤੁਹਾਡੇ ਸਾਹਮਣੇ ਆ ਬੱਕਰੀ ਖੜੀ ਹੈ ਜਿਹੜੀ, ਤੇ ਇਹ ਵਿਕਾਊ ਆ, ਤੇ ਆਪਾਂ ਬਾਈ ਨਾਲ ਗੱਲਬਾਤ ਕਰਦੇ ਆ। ਹਾਂ ਬਾਈ, ਪਹਿਲਾਂ ਇਹਦੀ ਨਸਲ ਦੱਸੀ ਕਿਹੜੀ ਆ?
ਇਹ ਬਰਬਰੀ ਨਸਲ ਆਈ, ਪਿਓਰ ਬਰਬਰੀ ਆ।
ਇਹ ਬਰਬਰੀ, ਪਿਓਰ ਬਰਬਰੀ ਨਸਲ ਦੀ ਆ, ਤੇ ਜੇਕਰ ਕਿਸੇ ਨੇ ਲੈਣੀ ਹੋਵੇ ਤਾਂ ਆਪਾਂ ਬਾਈ ਦਾ ਨੰਬਰ ਪਾਵਾਂਗੇ, ਇਸ ਦੇ ਨਾਲ ਕੰਟੈਕਟ ਕਰ ਲਿਓ। ਤੇ ਇੱਕ ਬਾਈ ਇਹਦੇ ਕੋਈ ਜਿਵੇਂ ਹੁਣ ਸੂਣ ਵਾਲੀ ਆ, ਕਿੰਨਾ ਟਾਈਮ ਰਹਿ ਗਿਆ ਇਹਦਾ?
ਇਹਦੇ ਹੀ ਬਸ ਦਸ ਬਾਰਾਂ ਦਿਨ ਰਹਿ ਗਏ।
ਇਹਦੇ ਦਸ ਬਾਰਾਂ ਦਿਨ ਸੂਣ ਦੇ ਰਹਿ ਗਏ, ਤੇ ਇਹ ਲਗਭਗ ਮੇਮਣੇ ਕਿੰਨੇ ਦਿੰਦੀ ਆ?
ਦੋ ਤਾਂ ਹੀ ਪੱਕੇ ਦਊਗੀ, ਕਿਸਮਤ ਆ ਵੀ ਤਿੰਨ ਵੀ ਦੇ ਸਕਦੀ ਹੈ।
ਹਾਂਜੀ, ਹਾਂਜੀ, ਇਹ ਜਿਹੜੀ ਬਰਬਰੀ ਬੱਕਰੀ ਆ, ਇਹ ਕਹਿੰਦੇ ਵੀ ਆਏ ਸਾਲ ਸਾਨੂੰ ਦੋ ਮੇਮਣੇ ਤਾਂ ਨਹੀਂ ਦਿੰਦੀ ਹੀ ਦਿੰਦੀ ਆ, ਤੇ ਕਿਸਮਤ ਆ ਅਗਲੇ ਦੀ ਵੀ ਇੱਕ ਵੀ ਦੇ ਦੇ, ਦੋ ਤਾਂ ਨਹੀਂ ਦੇਊਗੀ ਦੇਊਗੀ ਤੇ ਤਿੰਨ ਵੀ ਦੇ ਸਕਦੀ ਆ। ਤੇ ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਲਓ ਤੇ ਇਸ ਬਾਈ ਨਾਲ ਸੰਪਰਕ ਕਰ ਲਿਓ ਜੇ ਕਿਸੇ ਨੇ ਲੈਣੇ ਆ, ਤੇ ਕਮੈਂਟਾਂ 'ਚ ਵੀ ਜ਼ਰੂਰ ਦੱਸਿਓ ਵੀ ਤੁਹਾਨੂੰ ਕਿਵੇਂ ਲੱਗੀ ਇਹ ਬੱਕਰੀ, ਤੇ ਨਸਲ ਵੱਲੋਂ ਵੀ ਦੱਸਿਓ ਵੀ ਕਿਹੜੇ ਕਿਹੜੇ ਕੋਲੇ ਆ, ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰਿਓ। Thank you. ਹਾਂਜੀ, ਤੁਹਾਨੂੰ ਆਪਾਂ ਇਹਦੇ ਜਿਹੜੇ ਆਹ ਦੇਖੋ ਚਿਹਰਾ ਜਿਹੜਾ ਇਹਦਾ ਮੂੰਹ ਆ ਇਹ ਵੀ ਦਿਖਾਉਂਦੇ ਆ, ਤੇ ਸਿੰਗਾਂ ਕਿੰਨਿਓ, ਤੇ ਜਿਹੜਾ ਇਹਦਾ ਲੇਵਾ ਗਾ ਆਪਾਂ ਉਹ ਵੀ ਦਿਖਾ ਦਿੰਦੇ ਹਾਂ ਨੇੜੇ ਕਰਕੇ। ਤੇ ਹਾਂਜੀ, ਆਹ ਦੇਖੋ ਲੇਵਾ ਲੂਵਾ ਸਾਰਾ ਤੁਹਾਨੂੰ ਦਿਖਾ ਰਹੇ ਆ। ਇਸ ਤਰ੍ਹਾਂ ਦੀ ਇਹ ਬੱਕਰੀ ਆ, ਤੁਸੀਂ ਇਸ ਵੀਰ ਨਾਲ ਸੰਪਰਕ ਕਰ ਸਕਦੇ ਹੋ। ਤੇ ਵੀਡੀਓ ਅੱਗੇ ਤੇ ਅੱਗੇ ਜਮਾਂ ਜ਼ਰੂਰ ਤੁਸੀਂ ਸ਼ੇਅਰ ਕਰਨੀ ਆ, ਕਿਉਂਕਿ ਜੇਕਰ ਕਿਸੇ ਨੇ ਲੈਣੀ ਆ ਤਾਂ ਉਹਨਾਂ ਤੱਕ ਇਹ ਵੀਡੀਓ ਪਹੁੰਚ ਸਕੇ। Thank you.